ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਆਪਾਂ ਪਹਿਲਾਂ ਇੱਕ ਗੱਲ ਕੀਤੀ ਸੀ, ਦੋ ਵੀਡੀਓ ਆਪਾਂ ਅਪਲੋਡ ਕੀਤੀਆਂ ਸੀ ਔਰਤਾਂ ਦੇ ਵਿੱਚ ਡਿਪਰੈਸ਼ਨ, ਤੇ ਹੁਣ ਆਪਾਂ ਗੱਲ ਕਰਾਂਗੇ ਮਰਦਾਂ ਦੇ ਵਿੱਚ ਡਿਪਰੈਸ਼ਨ ਕਿਉਂ ਹੁੰਦਾ ਵਾ। ਇੱਕ ਮਿੰਟ ਜੀ। ਹਾਂਜੀ, ਜ਼ਰੂਰੀ ਨਹੀਂ ਕਿ ਜਿਹੜਾ ਡਿਪਰੈਸ਼ਨ ਹੈ ਸਿਰਫ ਔਰਤਾਂ ਦੇ ਵਿੱਚ ਹੁੰਦਾ ਵਾ, ਇਹ ਮਰਦਾਂ ਦੇ ਵਿੱਚ ਵੀ ਬਹੁਤ ਡਿਪਰੈਸ਼ਨ ਹੁੰਦਾ। ਕਈ ਜੈਂਟਸ ਵੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਨੇ। ਮੈਂ ਦੀਪ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲੱਗੀ ਹਾਂ। ਤੁਸੀਂ ਪਲੀਜ਼ ਕਮੈਂਟ ਸੈਕਸ਼ਨ 'ਚ ਦੱਸਿਓ ਕਿ ਤੁਹਾਨੂੰ ਇਹ ਵਿਚਾਰ ਸਹੀ ਲੱਗਦੇ ਨੇ। ਜੇ ਤੁਹਾਨੂੰ ਸਹੀ ਲੱਗੇ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਮਰਦਾਂ ਦੇ ਵਿੱਚ ਡਿਪਰੈਸ਼ਨ ਦੇ ਵੀ ਕਈ ਕਾਰਨ ਹੋ ਸਕਦੇ ਨੇ। ਜ਼ਰੂਰੀ ਨਹੀਂ ਕਿ ਔਰਤਾਂ ਹੀ ਡਿਪਰੈਸ਼ਨ ਦੇ ਵਿੱਚ ਹੁੰਦੀਆਂ ਨੇ, ਮਰਦ ਵੀ ਬਹੁਤ ਡਿਪਰੈਸ਼ਨ ਦੇ ਵਿੱਚ ਹੁੰਦੇ ਨੇ। ਕਈ ਮਰਦ ਬਹੁਤ ਭੋਲੇ ਭਾਲੇ ਹੁੰਦੇ ਨੇ ਅਤੇ ਕਈ ਲੇਡੀਜ਼ ਵੀ ਭੈਣੋ, ਹੋ ਸਕਦਾ ਅੱਜ ਤੁਹਾਨੂੰ ਮੇਰੇ ਗੱਲਾਂ ਦਾ ਗੁੱਸਾ ਲੱਗੇ, ਪਰ ਕਈ ਲੇਡੀਜ਼ ਵੀ ਮਰਦ ਦੀ ਭੋਲੇਪਨ ਦਾ ਨਾ ਫਾਇਦਾ ਬਹੁਤ ਉਠਾਉਂਦੀ ਹੈ। ਜਿਨ੍ਹਾਂ ਨੂੰ ਪਤਾ ਹੁੰਦਾ ਕਿ ਸਾਡਾ ਹਸਬੈਂਡ ਜਾਂ ਸਾਡਾ ਆਦਮੀ ਕੋਈ ਭੋਲਾ ਵਾ, ਉਹ ਉਹਦੀ ਵੈਲਿਊ ਹੀ ਨਹੀਂ ਕਰਦੀਆਂ, ਉਹਦੀ ਵੈਲਿਊ ਕਰਨਾ ਛੱਡ ਦਿੰਦੀ ਆ, ਉਹਨੂੰ ਆਪਣੇ ਹਰ ਫੈਸਲੇ ਤੋਂ ਦੂਰ ਕਰ ਦਿੰਦੀਆਂ ਨੇ। ਕਿਉਂ ਜੀ? ਗਲਤ ਗੱਲ ਹੈ। ਜੇ ਤੁਸੀਂ ਖੁਦ ਚਾਹੁੰਦੇ ਹੋ ਕਿ ਤੁਹਾਨੂੰ ਹਰ ਚੀਜ਼ ਦੇ ਵਿੱਚ ਇਨਵੋਲਵਮੈਂਟ ਕੀਤਾ ਜਾਵੇ, ਤੁਹਾਨੂੰ ਹਰ ਚੀਜ਼ ਦੇ ਵਿੱਚ ਪੁੱਛਿਆ ਜਾਵੇ, ਤਾਂ ਫਿਰ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਬਣਦੀ ਰਿਸਪੈਕਟ ਉਹਨਾਂ ਨੂੰ ਦੇਵੋ। ਜੇ ਤੁਸੀਂ ਕੁਛ ਲੈਣਾ ਚਾਹੁੰਦੇ ਹੋ ਬਦਲੇ ਦੇ ਵਿੱਚ, ਤਾਂ ਤੁਸੀਂ ਉਹ ਚੀਜ਼ ਉਹਨਾਂ ਨੂੰ ਦੇਵੋਗੇ ਤਾਂ ਤੁਹਾਨੂੰ ਉਹ ਚੀਜ਼ ਮਿਲੂਗੀ। ਠੀਕ ਹੈ। ਹੋ ਸਕਦਾ ਕਿ ਤੁਸੀਂ ਵੀ ਆਪਣੀ ਜਗ੍ਹਾ ਸਹੀ ਹੋਵੋ, ਜੈਂਟਸ ਵੀ ਆਪਣੀ ਜਗ੍ਹਾ ਸਹੀ ਹੋਣ, ਤਾਂ ਤੁਸੀਂ ਆਰਾਮ ਨਾਲ ਬੈਠ ਕੇ ਇੱਕ ਦੂਜੇ ਨਾਲ ਕਮਿਊਨੀਕੇਸ਼ਨ ਕਰੋ, ਗੱਲਬਾਤ ਕਰੋ, ਕਿਉਂਕਿ ਕਈ ਮਸਲੇ ਹੁੰਦੇ ਨੇ ਜਿਹੜੇ ਗੱਲਬਾਤ ਤੱਕ ਹੀ ਸੁਲਝ ਜਾਂਦੇ ਨੇ। ਅਤੇ ਆਪਣੇ ਰੂਮ ਤੋਂ ਬਾਹਰ ਕਦੇ ਵੀ ਹਸਬੈਂਡ ਵਾਈਫ ਦੀ ਲੜਾਈ ਨਹੀਂ ਜਾਣੀ ਚਾਹੀਦੀ। ਜੋ ਵੀ ਮਸਲਾ ਆਪਣਾ ਅੰਦਰ ਬੈਠ ਕੇ ਖਤਮ ਕਰ ਲਓ। ਜਦੋਂ ਚਾਰ ਜੀਆਂ ਦੇ ਵਿੱਚ ਤੁਹਾਡਾ ਮਸਲਾ ਜਾਏਗਾ, ਉਹ ਸੁਲਝਣ ਦੀ ਬਜਾਏ ਉਲਝਦਾ ਹੀ ਰਹੇਗਾ ਭੈਣੋ। ਇਸ ਚੀਜ਼ ਦੀ ਤੁਹਾਨੂੰ ਵੀ ਸਮਝ ਹੋਣੀ ਚਾਹੀਦੀ ਹੈ। ਇਹਦੇ ਵਿੱਚ ਮੈਨੂੰ ਕੁਛ ਪੁਆਇੰਟ ਲੱਗੇ ਨੇ, ਜਿਵੇਂ ਨੌਕਰੀ ਦੀ ਟੈਨਸ਼ਨ ਬਹੁਤ ਹੁੰਦੀ ਹੈ। ਹੁਣ ਆਹ ਵੇਖੋ ਭੈਣੋ, ਆਪਾਂ ਤਾਂ ਘਰੇ ਬੈਠ ਕੇ ਰੋਟੀ ਬਣਾ ਲੈਣੀ, ਘਰ ਦੇ ਕੰਮ ਕਰ ਲੈਣੇ, ਸੌ ਬੱਚੇ ਸਾਂਭ ਲੈਣੇ, ਠੀਕ ਹੈ ਜੀ। ਪਰ ਘਰ ਵੀ ਤਾਂ ਹੀ ਚੱਲੇਗਾ ਜੇ ਵਿੱਚ ਪੈਸਾ ਹੋਊਗਾ। ਪੈਸਾ ਕੌਣ ਕਮਾ ਕੇ ਲਿਆਏਗਾ? ਤੁਹਾਡੇ ਹਸਬੈਂਡ ਹੀ ਕਮਾਉਣਗੇ। ਨੌਕਰੀ ਦੀ ਉਹਨਾਂ ਦੇ ਦਿਮਾਗ 'ਤੇ ਕਿੰਨੀ ਟੈਨਸ਼ਨ ਹੁੰਦੀ। ਜ਼ਰੂਰੀ ਨਹੀਂ ਕਿ ਨੌਕਰੀ ਹੋਵੇ, ਜਿਹੜਾ ਵੀ ਇਨਸਾਨ ਜੋ ਵੀ ਕੰਮ ਕਰਨ ਦਿਆ ਵਾ, ਉਹਨੂੰ ਆਪਣੇ ਕੰਮ ਦੀ ਜ਼ਰੂਰ ਟੈਨਸ਼ਨ ਹੁੰਦੀ ਹੈ ਕਿ ਮੇਰੇ ਤੋਂ ਕੰਮ ਖੁੱਸ ਨਾ ਜਾਵੇ, ਮੈਂ ਘਰ ਦਾ ਗੁਜ਼ਾਰਾ ਕਿਵੇਂ ਕਰੂੰਗਾ, ਮੇਰੇ ਬੱਚੇ ਕਿਵੇਂ ਪੜ੍ਹਨਗੇ। ਜੋ ਚੀਜ਼ ਮਰਦ ਆਪਾਂ ਨੂੰ ਆਪਣੇ ਆਪ ਨਹੀਂ ਦੱਸਦੇ, ਇਹ ਉਹਨਾਂ ਦੇ ਅੰਦਰ ਦੇ ਵਲਵਲੇ ਹੁੰਦੇ ਨੇ ਜੋ ਕਿਸੇ ਨਾਲ ਉਹ ਸ਼ੇਅਰ ਵੀ ਨਹੀਂ ਕਰ ਸਕਦੇ, ਇੱਥੋਂ ਤੱਕ ਕਿ ਉਹ ਤੁਹਾਡੇ ਨਾਲ ਵੀ ਸ਼ੇਅਰ ਨਹੀਂ ਕਰ ਸਕਦੇ। ਉਹਨਾਂ ਦਾ ਤੁਹਾਡੇ ਨਾਲ ਸ਼ੇਅਰ ਨਾ ਕਰਨ ਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਕਿ ਤੁਸੀਂ ਉਹਨਾਂ ਨੂੰ ਅੰਡਰਸਟੈਂਡ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਸਮਝਦੇ ਨਹੀਂ। ਉੱਤੋਂ ਕੀ ਬਲਕਿ ਆਪਾਂ ਸਗੋਂ ਉਹਨਾਂ ਨਾਲ ਲੜਾਈ ਕਰਨ ਲੱਗ ਜਾਂਦੇ ਹਾਂ ਅੱਗੋਂ ਵੀ ਇਹ ਚੀਜ਼ ਐਵੇਂ ਕਿਉਂ ਨਹੀਂ, ਐਵੇਂ ਹੋਣੀ ਚਾਹੀਦੀ ਸੀ। ਨਹੀਂ ਜੀ, ਇੱਕ ਵਾਰੀ ਉਹਨਾਂ ਦੀ ਜਗ੍ਹਾ 'ਤੇ ਵੀ ਜਾ ਕੇ ਵੇਖਿਓ, ਉਹ ਵੀ ਆਪਣੀ ਜਗ੍ਹਾ 'ਤੇ ਸਹੀ ਹੁੰਦੇ ਨੇ। ਘਰ ਦੇ ਵਿੱਚ ਲੜਾਈ ਜੀ ਦੂਜਾ ਪੁਆਇੰਟ। ਮੰਨ ਲਓ ਜੇ ਕੋਈ ਇਨਸਾਨ ਬਾਹਰ ਤੋਂ ਸਾਰਾ ਦਿਨ ਕੰਮ ਤੋਂ ਟੁੱਟਿਆ ਥੱਕਿਆ ਆਇਆ ਵਾ ਔਰ ਤੁਸੀਂ ਘਰ ਦੇ ਵਿੱਚ ਕਿਸੇ ਮਸਲੇ 'ਤੇ ਲੜਾਈ ਪਾ ਕੇ ਬੈਠੇ ਹੋਏ ਹੋ, ਉਹ ਘਰ ਦੇ ਕੋਈ ਵੀ ਜੀਅ ਹੋ ਸਕਦਾ, ਜ਼ਰੂਰੀ ਨਹੀਂ ਕਿ ਤੁਸੀਂ ਹੋਵੋਗੇ, ਵਾਈਫ ਹੀ ਹੋਊਗੀ, ਕੋਈ ਵੀ ਜੀਅ ਹੋ ਸਕਦਾ ਵਾ। ਜੇ ਤੁਸੀਂ ਕਿਸੇ ਟੋਪਿਕ 'ਤੇ ਤੁਹਾਡੀ ਬਹਿਸਬਾਜ਼ੀ ਘਰ ਵਿੱਚ ਹੋ ਵੀ ਗਈ ਤਾਂ ਤੁਸੀਂ ਆਪਸੀ ਗੱਲਬਾਤ ਨਾਲ ਉਹਨੂੰ ਪਹਿਲਾਂ ਹੀ ਸੁਲਝਾ ਲਓ। ਜੇ ਹੋ ਵੀ ਗਈ ਜਾਂ ਫਿਰ ਤੁਸੀਂ ਉਹ ਮਰਦ ਤੱਕ ਪਹੁੰਚਣ ਹੀ ਨਾ ਦਿਓ ਗੱਲ, ਆਪਸੀ ਗੱਲਾਂ ਆਪਸ 'ਚ ਹੀ ਸੁਲਝਾਓ। ਕਈ ਵਾਰ ਘਰ ਦੀਆਂ ਔਰਤਾਂ ਦਾ ਕਲੇਸ਼ ਮਰਦਾਂ ਦੇ ਡਿਪਰੈਸ਼ਨ ਦਾ ਬੜਾ ਵੱਡਾ ਕਾਰਨ ਬਣ ਜਾਂਦਾ, ਠੀਕ ਹੈ ਨਾ ਜੀ? ਉਹ ਲੜਾਈਆਂ ਨੂੰ ਆਪਣੇ ਆਪ ਸੋਲਵ ਕਰਨਾ ਸਿੱਖੋ। ਉਹਨਾਂ ਨੂੰ ਨਿੱਕੀ ਨਿੱਕੀ ਗੱਲ ਅਗਰ ਆਪਾਂ ਦੱਸਣ ਲੱਗ ਗਏ, ਸੋਲਵ ਕਰਨ ਲੱਗ ਗਏ ਉਹ ਆਪਣੀਆਂ ਗੱਲਾਂ, ਤੇ ਉਹ ਕੰਮ ਵੱਲ ਧਿਆਨ ਦੇਣਗੇ ਜਾਂ ਆਪਣੀਆਂ ਲੜਾਈਆਂ ਵੱਲ ਧਿਆਨ ਦੇਣਗੇ? ਇਸ ਲਈ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਨਿੱਕੀ ਨਿੱਕੀ ਗੱਲ 'ਤੇ ਬਹਿਸਬਾਜ਼ੀ ਬੰਦ ਕਰ ਦਿਓ। ਜੇ ਤੁਹਾਨੂੰ ਕਿਸੇ ਨੇ ਕੁਛ ਕਹਿ ਤਾ ਤਾਂ ਤੁਸੀਂ ਚੁੱਪ ਕਰ ਜਾਓ। ਤੁਹਾਨੂੰ ਉਹਨਾਂ ਨਾਲ ਕੀ ਲੈਣਾ? ਜੇ ਤੁਹਾਡਾ ਹਸਬੈਂਡ ਤੁਹਾਡੇ ਨਾਲ ਹੈ, ਤੁਹਾਨੂੰ ਰਿਸਪੈਕਟ ਦੇ ਰਿਹਾ, ਤੁਹਾਨੂੰ ਹਰ ਚੀਜ਼ ਪ੍ਰੋਵਾਈਡ ਕਰ ਰਿਹਾ ਵਾ, ਤਾਂ ਤੁਹਾਨੂੰ ਘਰ ਦੇ ਦੂਜੇ ਮੈਂਬਰਾਂ ਅਗਰ ਕੁਛ ਕਹਿ ਵੀ ਦਿੱਤਾ ਤਾਂ ਤੁਸੀਂ ਚੁੱਪ ਕਰ ਜਾਓ। ਆਪਣੇ ਹਸਬੈਂਡ ਲਈ ਚੁੱਪ ਕਰ ਜਾਓ, ਆਪਣੇ ਬੱਚਿਆਂ ਲਈ ਚੁੱਪ ਕਰ ਜਾਓ ਵੀ ਜਿਹਦੇ ਨਾਲ ਮੈਂ ਰਹਿਣਾ ਸਾਰੀ ਜ਼ਿੰਦਗੀ, ਕਿ ਉਹ ਇਨਸਾਨ ਤਾਂ ਮੈਨੂੰ ਸਮਝ ਹੀ ਰਿਹਾ ਵਾ, ਤੁਸੀਂ ਦੂਜਿਆਂ ਨੂੰ ਸਮਝਾ ਕੇ ਲੈਣਾ ਵੀ ਕੀ ਹੈ? ਜਿੰਨਾ ਤੁਹਾਡਾ ਫਰਜ਼ ਹੈ ਤੁਸੀਂ ਉਹ ਨਿਭਾਓ। ਨੰਬਰ 3 ਹੈਗਾ ਜੀ ਪਤਨੀ ਦਾ ਵੱਖਰਾ ਚੱਲਣਾ। ਹਾਂਜੀ, ਇਹ ਨਾ ਅੱਜ ਕੱਲ੍ਹ ਆਮ ਹੀ ਮਤਲਬ ਹੋ ਗਿਆ ਵਾ ਕਿ ਹਸਬੈਂਡ ਕੁਛ ਕਰਨਾ ਚਾਹੁੰਦਾ ਹੁੰਦਾ ਅਤੇ ਪਤਨੀ ਦੀ ਸੋਚ ਉਹਦੇ ਤੋਂ ਉਲਟ ਚਲੀ ਜਾਂਦੀ ਹੈ। ਜੇ ਹਸਬੈਂਡ ਕਹੇਗਾ ਆਪਾਂ ਇਹ ਕੰਮ ਕਰਨਾ ਤਾਂ ਪਤਨੀ ਕਹੇਗੀ ਆਪਾਂ ਇਹ ਕੰਮ ਨਹੀਂ ਕਰਨਾ। ਇਹਦੇ ਨਾਲੋਂ ਚੰਗਾ ਕਿ ਤੁਸੀਂ ਆਪ ਬੈਠ ਕੇ ਗੱਲਬਾਤ ਕਰੋ, ਠੀਕ ਹੈ ਨਾ? ਗੱਲਬਾਤ ਕਰਕੇ ਤੁਸੀਂ ਵੱਖਰਾ ਚੱਲਣ ਦੀ ਬਜਾਏ ਇੱਕ ਦੂਜੇ ਦੇ ਸਾਥ ਨਾਲ ਚੱਲੋ। ਇੱਕ ਗੱਲ ਯਕੀਨ ਰੱਖਿਓ, ਜਦੋਂ ਤੁਸੀਂ ਇੱਕ ਦੂਜੇ ਦੇ ਸਾਥ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਤੁਹਾਡਾ ਕੰਮ ਵੀ ਬੜਾ ਵਧੀਆ ਹੋਊਗਾ ਅਤੇ ਜ਼ਿਆਦਾ ਕਮਾਈ ਵਾਲਾ ਵੀ ਹੋਊਗਾ। ਕਿਉਂਕਿ ਜਦੋਂ ਤੁਸੀਂ ਇੱਕੋ ਕੰਮ ਨੂੰ ਵੱਖਰੇ ਵੱਖਰੇ ਪੜਾਵਾਂ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦੇ ਵਿੱਚ ਤੁਸੀਂ ਅਨਸਕਸੈਸਫੁਲ ਹੀ ਰਹੋਗੇ, ਕਦੀ ਕਾਮਯਾਬ ਨਹੀਂ ਹੋਵੋਗੇ। ਅਤੇ ਇਹ ਵੀ ਇੱਕ ਡਿਪਰੈਸ਼ਨ ਮਰਦਾਂ ਦਾ ਬੜਾ ਬਣ ਜਾਂਦਾ ਹੈ ਕਿ ਉਹ ਕੁਛ ਕਰਨਾ ਚਾਹੁੰਦੇ ਨੇ ਔਰ ਤੁਸੀਂ ਉਹਨਾਂ ਦੇ ਵਿੱਚ ਹਰ ਕੰਮ ਦੇ ਵਿੱਚ ਆਪਣੇ ਰਾਏ ਦੇ ਦਿੰਦੇ ਹੋ ਕਿ ਮੈਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ, ਤੂੰ ਇਹ ਚੀਜ਼ ਐਵੇਂ ਕਰ। ਉਹਨੂੰ ਰਾਏ ਦੇਣ ਦੇ ਨਾਲੋਂ ਬੈਠ ਕੇ ਮਸਲੇ ਨੂੰ ਪਿਆਰ ਨਾਲ ਸੁਲਝਾਓ। ਅਗਰ ਪਿਆਰ ਨਾਲ ਉਸ ਚੀਜ਼ ਨੂੰ ਸੁਲਝਾ ਲਓਗੇ ਤਾਂ ਮਰਦ ਨੂੰ ਵੀ ਕਦੇ ਡਿਪਰੈਸ਼ਨ 'ਚ ਨਹੀਂ ਜਾਣਗੇ। ਮੈਨੂੰ ਐਵੇਂ ਵੀ ਲੱਗਦਾ ਹੁੰਦਾ ਕਿ ਅਗਰ ਇੱਕ ਔਰਤ ਸਾਰੀ ਦੁਨੀਆ ਦੇ ਵਿੱਚੋਂ, ਪੂਰੇ ਵਰਲਡ ਦੇ ਵਿੱਚੋਂ ਇੱਕ ਵਾਈਫ ਅਗਰ ਆਪਣੇ ਹਸਬੈਂਡ ਦੀ ਢਾਲ ਦੇ ਨਾਲ ਢਾਲ ਬਣ ਕੇ ਖੜ੍ਹੀ ਹੋਵੇ ਨਾ, ਉਹਦੀ ਸੋਚ ਦੇ ਮੁਤਾਬਕ ਚੱਲਦੀ ਹੋਵੇ, ਜਾਂ ਮੰਨ ਲਓ ਦੋਵੇਂ, ਇਹ ਨਹੀਂ ਕਿ ਹਸਬੈਂਡ ਹਰ ਵਾਰੀ ਕੁਛ ਕਵੇ ਅਤੇ ਵਾਈਫ ਹੀ ਮੰਨੀ ਜਾਵੇ, ਅਗਰ ਕੁਛ ਵਾਈਫ ਕਵੇ ਤਾਂ ਹਸਬੈਂਡ ਨੂੰ ਵੀ ਮੰਨ ਲੈਣਾ ਚਾਹੀਦਾ। ਦੋਨੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝ ਕੇ ਚੱਲਦੇ ਹੋਣ ਨਾ, ਤਾਂ ਮੈਨੂੰ ਲੱਗਦਾ ਕਿ ਕੋਈ ਵੀ ਜਿਹੜਾ ਮਰਦ ਹੈ ਨਾ, ਜੈਂਟਸ ਹੈ, ਉਹ ਸਾਰੀਆਂ ਮੁਸ਼ਕਲਾਂ ਦਾ ਹੱਲ ਕਰ ਸਕਦਾ। ਉਹਨੂੰ ਵੱਡੀ ਤੋਂ ਵੱਡੀ ਮੁਸ਼ਕਲ ਵੀ ਛੋਟੀ ਲੱਗਣ ਲੱਗ ਜਾਏਗੀ ਅਗਰ ਵਾਈਫ ਉਹਦੇ ਨਾਲ ਬਰਾਬਰੀ ਕਰਕੇ ਖੜ੍ਹ ਜੇ ਕਿ ਮੈਂ ਤੇਰੇ ਨਾਲ ਹਾਂ, ਤੁਸੀਂ ਜੋ ਕਰਨਾ ਕਰੋ, ਠੀਕ ਹੈ ਨਾ? ਕਿਉਂਕਿ ਵਾਈਫ ਦਾ, ਜਿਵੇਂ ਕਿ ਤੁਹਾਡੇ ਲਈ ਹਸਬੈਂਡ ਦਾ ਸਾਥ ਬਹੁਤ ਵੱਡਾ ਹੁੰਦਾ ਨਾ, ਇਸ ਲਈ ਇਹ ਵੀ ਤੁਸੀਂ ਕਿਉਂ ਨਹੀਂ ਸੋਚਦੇ ਕਿ ਤੁਹਾਡਾ ਸਾਥ ਵੀ ਤੁਹਾਡੇ ਹਸਬੈਂਡ ਲਈ ਬਹੁਤ ਵੱਡਾ ਵਾ? ਤੁਸੀਂ ਇੱਕ ਵਾਰੀ ਉਹਨਾਂ ਦੇ ਸਾਥ ਦੇ ਕੇ ਤੇ ਵੇਖੋ, ਉਹ ਤੁਹਾਨੂੰ ਵੀ ਕਮੀ ਨਹੀਂ ਰਹਿਣ ਦੇਣਗੇ।
ਕਿਉਂਕਿ ਪਤਾ ਕੀ ਹੁੰਦਾ ਵਾ, ਜਿਹੜੇ ਮਰਦ ਹੁੰਦੇ ਨੇ ਉਹ ਆਪਣੇ ਦਿਲ ਦੀਆਂ ਗੱਲਾਂ ਨਹੀਂ ਦੱਸਦੇ। ਔਰਤਾਂ ਨਿੱਕੀ ਨਿੱਕੀ ਗੱਲ ਆਪਣੀਆਂ ਦੱਸਦੀਆਂ ਰਹਿੰਦੀਆਂ, ਬੋਲਦੀਆਂ ਰਹਿੰਦੀਆਂ, ਕਿਉਂਕਿ ਉਹ ਇਹ ਸੁਭਾਵਕ ਹੈ। ਇਹ ਨਹੀਂ ਕਿ ਇੱਕ ਮਰਦ ਦੀ, ਕਈ ਚੀਜ਼ਾਂ ਦੇ ਸੁਭਾਵਕ, ਉਹ ਚੀਜ਼ਾਂ ਨੂੰ ਨਹੀਂ ਦੱਸ ਪਾਉਂਦੇ, ਕਿਉਂਕਿ ਉਹਨਾਂ ਕੋਲ ਨਾ ਤਾਂ ਇੰਨਾ ਟਾਈਮ ਹੁੰਦਾ। ਅਗਰ ਟਾਈਮ ਹੁੰਦਾ ਤਾਂ ਉਹ ਫੋਨ ਵਗੈਰਾ ਯੂਜ਼ ਕਰਨਗੇ ਜਾਂ ਕੁਛ ਕਰਨਗੇ, ਪਰ ਇਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਦੇ ਅੰਦਰ ਦਿਲ ਨਹੀਂ ਹੈ, ਉਹਨਾਂ ਦੇ ਅੰਦਰ ਭਾਵਨਾਵਾਂ ਨਹੀਂ ਹੈ, ਫੀਲਿੰਗ ਨਹੀਂ ਹੈ। ਸਭ ਕੁਛ ਹੈ, ਪਰ ਬਸ ਇੰਨਾ ਕਿ ਉਹ ਜ਼ਾਹਰ ਨਹੀਂ ਕਰਦੇ। ਇਹ ਚੀਜ਼ਾਂ ਨੂੰ ਆਪਾਂ ਨੂੰ ਸਮਝ ਲੈਣਾ ਚਾਹੀਦਾ ਵਾ। ਨੰਬਰ ਹੈਗਾ ਜੀ, ਮੈਂ 4 ਪੁਆਇੰਟ ਨੋਟ ਕੀਤਾ, ਆਪਸ ਦੇ ਵਿੱਚ ਗਲਤਫਹਿਮੀ। ਹਾਂਜੀ, ਕਦੇ ਵੀ ਕੋਈ ਛੋਟੀ ਜਿਹੀ ਗੱਲ ਲੈ ਕੇ ਆਪਸ 'ਚ ਗਲਤਫਹਿਮੀ ਨਾ ਪੈਦਾ ਹੋਵੇ ਤਾਂ ਸਭ ਤੋਂ ਚੰਗੀ ਗੱਲ ਹੈ, ਕਿਉਂਕਿ ਜਦੋਂ ਤੁਹਾਡੇ ਰਿਸ਼ਤੇ ਦੇ ਵਿੱਚ ਆਪਸ 'ਚ ਗਲਤਫਹਿਮੀ ਹੋ ਜਾਂਦੀ ਹੈ ਔਰ ਹਸਬੈਂਡ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਨਹੀਂ, ਮੈਂ ਇਹ ਚੀਜ਼ ਨਹੀਂ, ਐਵੇਂ ਨਹੀਂ ਹੈ, ਐਵੇਂ ਆ। ਅਗਰ ਤੁਸੀਂ ਉਸ ਚੀਜ਼ ਨੂੰ ਜ਼ਿਆਦਾ ਲੰਮਾ ਚੌੜਾ ਖਿੱਚੀ ਜਾਂਦੇ ਹੋ, ਨਹੀਂ ਮੰਨਣ ਦੇ ਉਸ ਚੀਜ਼ ਨੂੰ, ਇਹ ਵੀ ਉਹਨਾਂ ਦੇ ਡਿਪਰੈਸ਼ਨ ਦਾ ਇੱਕ ਕਾਰਨ ਬਣ ਜਾਂਦੀ ਹੈ, ਕਿਉਂਕਿ ਉਹ ਦੱਸੋ ਕੰਮ ਵੱਲ ਧਿਆਨ ਦੇਣਗੇ ਜਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਹੀ ਸੋਲਵ ਕਰਦੇ ਰਹਿਣਗੇ? ਇੰਨਾ ਉਹਨਾਂ ਕੋਲ ਟਾਈਮ ਨਹੀਂ ਕਿ ਉਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਬੈਠ ਕੇ ਸੋਲਵ ਕਰਨ। ਇਸ ਲਈ ਤੁਹਾਨੂੰ ਇਹ ਗਲਤਫਹਿਮੀ ਵਾਲਾ ਚੱਕਰ ਬੰਦ ਕਰ ਦੇਣਾ ਚਾਹੀਦਾ। ਨੰਬਰ 5 ਜੀ, ਮਜਬੂਰੀ। ਇਹ ਪੁਆਇੰਟ ਸਭ ਤੋਂ ਵੱਡੇ ਡਿਪਰੈਸ਼ਨ ਦਾ ਕਾਰਨ ਜੇ ਮਰਦਾਂ ਦਾ। ਕਈ ਵਾਰ ਐਂ ਹੁੰਦਾ ਕਿ ਜਦੋਂ ਤੁਸੀਂ ਘਰ ਦੇ ਵਿੱਚ ਕਿਸੇ ਨਾਲ ਤੁਹਾਡੀ ਬਹਿਸਬਾਜ਼ੀ ਮੰਨ ਲਓ ਹੋ ਜਾਂਦੀ ਹੈ, ਹੋ ਜਾਂਦੀ ਨਾ ਕਿਸੇ ਦੇ ਨਾਲ ਬਹਿਸਬਾਜ਼ੀ, ਮੰਨ ਲਓ ਤੁਸੀਂ ਆਪਣੇ ਸਾਸੂ ਮਾਂ ਦੇ ਨਾਲ ਹੀ ਤੁਹਾਡੀ ਬਹਿਸਬਾਜ਼ੀ ਹੁੰਦੀ ਹੈ, ਤਾਂ ਤੁਸੀਂ ਪਲੀਜ਼ ਇਸ ਟੋਪਿਕ 'ਤੇ ਨਾ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਇਹ ਚੀਜ਼ ਮਰਦਾਂ ਨੂੰ ਬਹੁਤ ਡਿਪਰੈਸ਼ਨ 'ਚ ਕਰ ਰਹੀ ਹੈ। ਇੱਕ ਪਾਸੇ ਤੁਸੀਂ ਹੁੰਦੇ ਜੇ, ਇੱਕ ਪਾਸੇ ਉਸ ਮਰਦ ਦੀ ਵਾਈਫ ਹੁੰਦੀ, ਇੱਕ ਪਾਸੇ ਉਸ ਮਰਦ ਦੀ ਮਾਂ ਹੁੰਦੀ, ਜਾਂ ਮੰਨ ਲਓ ਮਾਂ ਨਹੀਂ, ਕੋਈ ਵੀ ਰਿਸ਼ਤਾ ਹੋ ਸਕਦਾ ਵਾ, ਕਿ ਉਹ ਨਾ ਤਾਂ ਉਹ ਤੁਹਾਨੂੰ ਕੁਛ ਕਹਿ ਸਕਦੇ ਹੁੰਦੇ ਨੇ, ਨਾ ਉਹਨਾਂ ਨੂੰ ਕੁਛ ਕਹਿ ਸਕਦੇ ਹੁੰਦੇ ਨੇ, ਅਤੇ ਵਿੱਚ ਪੀਸ ਕੌਣ ਜਾਂਦਾ? ਇੱਕ ਮਰਦ ਪੀਸਣ ਦਿਆ ਹੁੰਦਾ। ਅਤੇ ਮੰਨ ਲਓ ਕਈ ਵਾਰ ਭੈਣੋ, ਇੱਕ ਗੱਲ ਨੂੰ ਨਾ ਸਮਝਣ ਦੀ ਕੋਸ਼ਿਸ਼ ਕਰਿਓ, ਕਈ ਵਾਰ ਨਾ ਇੱਕ ਹਸਬੈਂਡ ਨਾ ਆਪਣੀ ਮਾਂ ਨੂੰ ਕੁਛ ਨਹੀਂ ਕਹਿ ਸਕਦੇ, ਭਾਵੇਂ ਉਹ ਗਲਤ ਵੀ ਹੋਵੇ, ਭਾਵੇਂ ਉਹਦਾ ਪਿਓ ਹੋਵੇ, ਮਾਂ ਹੋਵੇ, ਭਰਾ ਹੋਵੇ, ਭੈਣ ਹੋਵੇ, ਕੋਈ ਵੀ ਰਿਸ਼ਤਾ ਹੋ ਸਕਦਾ, ਪਰ ਉਹ ਉਹਨਾਂ ਨੂੰ ਨਾ ਕਈ ਵਾਰ ਕੁਛ ਵੀ ਨਹੀਂ ਕਹਿ ਸਕਦੇ ਹੁੰਦੇ, ਪਰ ਉਹ ਤੁਹਾਨੂੰ ਕੁਛ ਜ਼ਰੂਰ ਕਹਿ ਸਕਦੇ ਹੁੰਦੇ ਨੇ। ਕਈ ਵਾਰ ਨਾ ਉਹਨਾਂ ਦੀ ਮਜਬੂਰੀ ਇਸ ਤਰੀਕੇ ਦੀ ਹੁੰਦੀ ਕਿ ਜੇ ਉਹ ਉਹਨਾਂ ਨੂੰ ਕੁਛ ਕਹਿਣਗੇ ਤਾਂ ਬੜੇ ਰਿਸ਼ਤੇ ਟੁੱਟ ਜਾਂਦੇ ਨੇ, ਅਤੇ ਜੋ ਤੁਹਾਨੂੰ ਕੁਛ ਕਹਿਣਗੇ ਤਾਂ ਤੁਹਾਡੀਆਂ ਨਜ਼ਰਾਂ 'ਚੋਂ ਡਿੱਗ ਜਾਂਦੇ ਨੇ। ਤੁਹਾਨੂੰ ਐਵੇਂ ਲੱਗਣਾ ਕਿ ਇਹਨਾਂ ਨੇ ਮੇਰਾ ਕਿਸੇ ਦੇ ਸਾਹਮਣੇ ਸਾਥ ਨਹੀਂ ਦਿੱਤਾ। ਕਈ ਵਾਰ ਬੰਦੇ ਦੀ ਇਸ ਤਰੀਕੇ ਦੀ ਮਜਬੂਰੀ ਬਣ ਜਾਂਦੀ ਹੈ, ਠੀਕ ਹੈ ਨਾ? ਉਸ ਟਾਈਮ ਨਾ ਥੋੜ੍ਹਾ ਜਿਹਾ ਨਾ ਭੈਣੋ ਸਮਝਦਾਰੀ ਨਾਲ ਵਰਤਿਆ ਕਰੋ ਕਿ ਜਦੋਂ ਐਵੇਂ ਦਾ ਮੌਕਾ ਬਣ ਜੇ ਨਾ, ਤੁਹਾਨੂੰ ਲੱਗੇ ਕਿ ਤੁਹਾਡੇ ਹਸਬੈਂਡ ਫਸ ਚੁੱਕੇ ਨੇ, ਕਿ ਦੋਨਾਂ ਪਾਸੇ ਉਹਨਾਂ ਦੇ ਰਿਸ਼ਤੇ ਆਪਣੇ ਨੇ, ਤਾਂ ਤੁਸੀਂ ਉਸ ਗੱਲ ਨੂੰ ਇਸ ਤਰੀਕੇ ਨਾਲ ਹੈਂਡਲ ਕਰੋ ਕਿ ਉਹ ਚੀਜ਼ ਉਵੇਂ ਖਤਮ ਹੋ ਜੇ, ਨਾ ਤਾਂ ਤੁਹਾਡੇ 'ਤੇ ਕੋਈ ਗੱਲ ਆਵੇ ਅਤੇ ਨਾ ਉਹਨਾਂ ਦੇ ਘਰਦਿਆਂ 'ਤੇ ਆਵੇ। ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਦਿਓ। ਹਾਂ, ਰਹਿੰਦੀ ਗੱਲ ਜੇ ਕੋਈ ਬਾਕੀ ਮਸਲਾ ਨਹੀਂ ਹੱਲ ਹੋਊਗਾ, ਤੁਹਾਨੂੰ ਉਹਨਾਂ 'ਤੇ ਗੁੱਸਾ ਆਏਗਾ, ਤਾਂ ਤੁਸੀਂ ਆਪਣੇ ਕਮਰੇ ਦੇ ਵਿੱਚ ਜਾ ਕੇ, ਆਪਣੇ ਰੂਮ 'ਚ ਇਕੱਲੇ ਬੈਠ ਕੇ ਉਸ ਚੀਜ਼ ਨੂੰ ਸੋਲਵ ਕਰ ਲਓ, ਠੀਕ ਹੈ ਨਾ? ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਬਹੁਤ ਡਿਪਰੈਸ਼ਨ ਦਿੰਦੀਆਂ, ਕਿਉਂਕਿ ਦੋਨੇ ਬੰਨੇ ਉਹਨਾਂ ਦੇ ਆਪਣੇ ਹੁੰਦੇ ਨੇ ਅਤੇ ਉਹ ਦੱਸ ਕਿਸੇ ਨੂੰ ਵੀ ਨਹੀਂ ਸਕਦੇ।
ਇਹ ਨਹੀਂ ਕਿ ਉਹ ਤੁਹਾਨੂੰ ਪਿਆਰ ਨਹੀਂ ਕਰਦੇ, ਤੁਹਾਡੇ ਲਈ ਵੀ ਉਹਨਾਂ ਦੇ ਦਿਲ 'ਚ ਪੂਰੀ ਜਗ੍ਹਾ ਵਾ, ਪਰ ਮਜਬੂਰੀ ਹੈ ਕਿ ਉਹ ਦੂਜੇ ਪਾਸੇ ਵੀ ਕੁਛ ਨਹੀਂ ਕਹਿ ਸਕਦੇ। ਤੁਹਾਨੂੰ ਇਹ ਚੀਜ਼ ਨੂੰ ਸਮਝਣਾ ਪਏਗਾ। ਇਹ ਗੱਲਾਂ ਨਿੱਕੀਆਂ ਨਿੱਕੀਆਂ ਉਹਨਾਂ ਦੇ ਡਿਪਰੈਸ਼ਨ ਦਾ ਕਾਰਨ ਬਣ ਜਾਂਦੀਆਂ, ਫਿਰ ਮੁੜ ਕੇ ਬਿਮਾਰੀਆਂ ਲੱਗ ਜਾਂਦੀਆਂ ਨੇ। ਇਹ ਨਾ ਚਾਹੁੰਦੇ ਹੋਏ ਵੀ ਮਰਦ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੁੰਦੇ ਨੇ। ਸੋ ਜਿਵੇਂ ਆਪਾਂ ਵੇਖੋ ਭੈਣੋ, ਜਿਵੇਂ ਆਪਾਂ ਚਾਹੁੰਦੇ ਹਾਂ ਕਿ ਆਪਣੇ ਹਸਬੈਂਡ ਹਰ ਟਾਈਮ ਆਪਣਾ ਸਾਥ ਦੇਣ, ਇਸੇ ਤਰੀਕੇ ਹਸਬੈਂਡ ਵੀ ਚਾਹੁੰਦੇ ਹੁੰਦੇ ਨੇ ਕਿ ਮੇਰੀ ਵਾਈਫ ਉਹਨਾਂ ਦਾ ਸਾਥ, ਮੇਰਾ ਸਾਥ ਦੇਵੇ। ਸਮਝ ਗਏ ਨਾ? ਜੇ ਤੁਹਾਡੀ ਕਿਸੇ ਫੈਮਿਲੀ ਮੈਂਬਰ ਨਾਲ ਨਹੀਂ ਨਾ ਬਣ ਰਹੀ, ਨਾ ਬਣਨ ਦਿਓ। ਤੁਸੀਂ ਬਣਾ ਕੇ ਲੈਣਾ ਵੀ ਕੀ ਹੈ? ਤੁਸੀਂ ਫਰਜ਼ ਹੈ, ਤੁਸੀਂ ਸੇਵਾ ਕਰ ਦਿਓ, ਰੋਟੀ ਦਿਓ, ਪਾਣੀ ਦਿਓ, ਸਭ ਕੁਛ ਦਿਓ, ਚੁੱਪ ਧਾਰ ਲਓ। ਚੁੱਪ ਸਭ ਤੋਂ ਵੱਡਾ ਜਵਾਬ ਹੁੰਦਾ। ਤੁਹਾਨੂੰ ਮੇਨ ਭਾਵੇਂ ਤੁਹਾਡਾ ਹਸਬੈਂਡ ਤੁਹਾਡੇ ਨਾਲ ਹੈ, ਉਹ ਤੁਹਾਡੀ ਗੱਲ ਸੁਣ ਰਿਹਾ, ਤੁਹਾਡੀ ਗੱਲ ਕੇਅਰ ਕਰ ਰਿਹਾ, ਉਹ ਤੁਹਾਨੂੰ ਦੱਸ ਰਿਹਾ ਕਿ ਮੇਰੀ ਮਜਬੂਰੀ ਹੈ ਕਿ ਮੈਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦਾ। ਠੀਕ ਹੈ ਨਾ? ਇੱਕ ਵਾਰ, ਦੋ ਵਾਰ, ਤਿੰਨ ਵਾਰ ਤਾਂ ਤੁਸੀਂ ਉਸ ਚੀਜ਼ ਨੂੰ ਸਮਝ ਲਓ। ਤੁਸੀਂ ਦੁਨੀਆ ਨੂੰ ਸਮਝਾ ਕੇ ਕੀ ਲੈਣਾ ਜਾਂ ਤੁਸੀਂ ਦੁਨੀਆ ਦੇ ਅੱਗੇ ਚੌਧਰ ਬਣਾ ਕੇ ਲੈਣਾ ਕੀ ਹੈ? ਤਾਂ ਮੈਨੂੰ ਵੀ ਲੱਗਦਾ ਕਿ ਇਹ ਚੀਜ਼ਾਂ ਵੀ ਇੱਕ ਹਸਬੈਂਡ ਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਜਾ ਸਕਦੀਆਂ। ਸੋ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗੇ? ਜਿਨ੍ਹਾਂ ਨੂੰ ਮੇਰੇ ਵਿਚਾਰ ਭੈਣਾਂ ਨੂੰ ਕਈਆਂ ਨੂੰ ਬੁਰੇ ਲੱਗੇ ਹੋਣਗੇ ਤਾਂ ਪਲੀਜ਼ ਮਾਫੀ ਕਰ ਦਿਓ। ਧੰਨਵਾਦ।